ਕੀਤੀ ਹੈ ਔਰ ਜਿਹੜਾ ਕਿ ਸਾਡੇ ਪੈਨਸ਼ਨਰ ਸਾਥੀ ਹੈ, ਉਹਨਾਂ ਦੀ ਜਿਹੜੀ ਪੈਨਸ਼ਨ ਸੋਧ ਜਿਹੜੀ ਹੈ, ਉਹ ਤੇ ਦੋ ਪੁਆਇੰਟ ਉਨਾਹਠ ਦਾ ਜਿਹੜਾ ਫਾਰਮੂਲਾ ਲਾਗੂ ਨਹੀਂ ਕੀਤਾ ਜਾ ਰਿਹਾ। ਇਸੇ ਤਰ੍ਹਾਂ ਕੀਤੀ ਜਾਵੇ ਤੇ ਇਸੇ ਤਰ੍ਹਾਂ ਜਿਹੜੇ ਸਾਡੇ ਵੱਖ-ਵੱਖ ਵਰਗਾਂ ਦੇ ਵਿੱਚ ਮੁਲਾਜ਼ਮ, ਜੋ ਵੱਖ-ਵੱਖ ਡਿਪਾਰਟਮੈਂਟ ਦੇ ਵਿੱਚ ਸਾਡੇ ਅ, ਸਕੇਲਾਂ ਦੇ ਜਿਹੜੇ ਆ ਉਹ ਅ, ਭੱਤੇ ਜਿਹੜੇ ਆ ਉਹ ਪੂਰੇ ਨਹੀਂ ਕੀਤੇ ਜਾ ਰਹੇ। ਔਰ ਇਹਦੇ ਨਾਲ ਨਾਲ ਜੋ ਸਾਨੂੰ ਇੱਕ ਵਾਰ ਸੋਲਾਂ ਤੋਂ ਜਿਹੜੇ ਸਕੇਲ ਦਿੱਤੇ ਆ, ਉਹਦਾ ਏਰੀਅਰ ਨਹੀਂ ਇਹ ਦਿੱਤਾ ਜਾ ਰਿਹਾ, ਜਿਹੜਾ ਕਿ ਪਿਛਲੇ ਸਮੇਂ ਜਿਹੜਾ ਅ, ਵਿੱਤ ਮੰਤਰੀ ਮਨਪ੍ਰੀਤ ਬਾਦਲ ਸੀ, ਉਹ ਕਿਸ਼ਤਾਂ ਵੀ ਬਣਾ ਕੇ ਚਲ ਗਿਆ ਸੀ ਤੇ ਇਸ ਇਸ ਮਹੀਨੇ ਦੇ ਕਿਸ਼ਤਾਂ ਦਿੱਤੀਆਂ ਗਿਆ। ਇਹ ਸਰਕਾਰ ਵੱਲੋਂ ਜਿਹੜੀ ਮੁਲਾਜ਼ਮਾਂ ਦੀ ਹਿਤੈਸ਼ੀ ਸਰਕਾਰ ਅਖਵਾਉਂਦੀ ਹੈ, ਇਹਦੇ ਵੱਲੋਂ ਮੁਲਾਜ਼ਮਾਂ ਨੂੰ ਦੇਣ ਦੀ ਬਜਾਏ ਲਗਾਤਾਰ ਮੁਲਾਜ਼ਮਾਂ ਦੇ ਵੱਲੋਂ ਖੋਹਿਆ ਜਾ ਰਿਹਾ। ਔਰ ਜਿਹੜੀਆਂ ਸਾਡੀਆਂ ਰੂਰਲ ਪਿੰਡਾਂ ਦੇ ਵਿੱਚ ਜਿਹੜੀਆਂ ਡਿਸਪੈਂਸਰੀਆਂ ਸੀ, ਉਹਨਾਂ ਨੂੰ ਬੰਦ ਕਰਕੇ ਜਿਹੜੀ ਉਹ ਇੱਕ ਮੁਹੱਲਾ ਕਲੀਨਿਕ ਜਿਹੜੀ ਕ- ਚਲਾਈ ਜਾ ਰਹੀ ਹੈ, ਜਿਹਦੇ ਨਾਲ ਪੇਂਡੂ ਜਿਹੜੀ ਸਾਡੀ ਪਿੰਡਾਂ ਦੇ ਲੋਕ ਹੈ, ਜਿਨ੍ਹਾਂ ਨੂੰ ਉਹ ਸਹੂਲਤਾਂ ਮਿਲਦੀਆਂ ਪਿੰਡਾਂ ਦੇ ਵਿੱਚ, ਬੰਦ ਹੋ ਜਾਣਗੀਆਂ। ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਗਿਆਰਾਂ ਸੌ ਇਕਤਾਲੀ ਜਿਹੜੀਆਂ ਸਾਡੀਆਂ ਡਿਸਪੈਂਸਰੀਆਂ ਵਾ, ਉਹਨਾਂ ਨੂੰ ਅਪਗ੍ਰੇਡ ਕੀਤਾ ਜਾਵੇ, ਉਹਦੇ 'ਚ ਡਾਕਟਰ ਭਰਤੀ ਕੀਤੇ ਜਾਣ, ਉਹਦੇ 'ਚ ਫਾਰਮਾਸਿਸਟ ਭਰਤੀ ਕੀਤੇ ਨੇ, ਉਹਦੇ ਵਿੱਚ ਸਟਾਫ ਨਰਸਾਂ ਭਰਤੀ ਕੀਤੀਆਂ ਜਾਣ, ਤਾਂ ਕਿ ਪੰਜਾਬ ਦੇ ਮੁਲਾ- ਜਿਹੜੇ ਲੋਕ ਹੈ ਉਹਨਾਂ ਨੂੰ ਜਿਹੜੀ ਆ ਅ, ਵਧੀਆ ਸਹੂਲਤਾਂ ਮਿਲ ਸਕਣ। ਇਸੇ ਤਰ੍ਹਾਂ ਸਕੂਲਾਂ ਦੇ ਵਿੱਚ ਜਿਹੜੀਆਂ ਪੋਸਟਾਂ ਖਾਲੀ ਹੈ, ਉਹ ਪੋਸਟਾਂ ਜਿਹੜੀਆਂ ਭਰੀਆਂ ਜਾਣ। ਇਹ ਸਾਡੀਆਂ ਜਿਹੜੀਆਂ ਮੁੱਖ ਮੰਗਾਂ ਸੀ। ਸੋ ਮੇਰੇ ਨਾਲ ਅ, ਬਾਜ ਸਿੰਘ ਖਹਿਰਾ ਜੀ ਆ, ਉਹ ਆਪਣੀ ਜਿਹੜੀ ਆ ਅ, ਗੱਲ ਕਰਨਗੇ। ਇਹਦੇ ਵੱਲੋਂ ਮੁਲਾਜ਼ਮਾਂ ਨੂੰ ਦੇਣ ਦੀ ਬਜਾਏ ਲਗਾਤਾਰ ਮੁਲਾਜ਼ਮਾਂ ਦੇ ਵੱਲੋਂ ਖੋਹਿਆ ਜਾ ਰਿਹਾ। ਔਰ ਜਿਹੜੀਆਂ ਸਾਡੀਆਂ ਰੂਰਲ ਪਿੰਡਾਂ ਦੇ ਵਿੱਚ ਜਿਹੜੀਆਂ ਡਿਸਪੈਂਸਰੀਆਂ ਸੀ, ਉਹਨਾਂ ਨੂੰ ਬੰਦ ਕਰਕੇ ਜਿਹੜੀ ਆ ਉਹ ਇੱਕ ਮੁਹੱਲਾ ਕਲੀਨਿਕ ਜਿਹੜੀ ਕ- ਚਲਾਈ ਜਾ ਰਹੀ ਹੈ, ਜਿਹਦੇ ਨਾਲ ਪੇਂਡੂ ਜਿਹੜੀ ਸਾਡੀ ਪਿੰਡਾਂ ਦੇ ਲੋਕ ਹੈ, ਜਿਨ੍ਹਾਂ ਨੂੰ ਉਹ ਸਹੂਲਤਾਂ ਮਿਲਦੀਆਂ ਪਿੰਡਾਂ ਦੇ ਵਿੱਚ, ਬੰਦ ਹੋ ਜਾਣਗੀਆਂ। ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਗਿਆਰਾਂ ਸੌ ਇਕਤਾਲੀ ਜਿਹੜੀਆਂ ਸਾਡੀਆਂ ਡਿਸਪੈਂਸਰੀਆਂ ਵਾ, ਉਹਨਾਂ ਨੂੰ ਅਪਗ੍ਰੇਡ ਕੀਤਾ ਜਾਵੇ, ਉਹਦੇ 'ਚ ਡਾਕਟਰ ਭਰਤੀ ਕੀਤੇ ਜਾਣ, ਉਹਦੇ 'ਚ ਫਾਰਮਾਸਿਸਟ ਭਰਤੀ ਕੀਤੇ ਨੇ, ਉਹਦੇ ਵਿੱਚ ਸਟਾਫ ਨਰਸਾਂ ਭਰਤੀ ਕੀਤੀਆਂ ਜਾਣ, ਤਾਂ ਕਿ ਪੰਜਾਬ ਦੇ ਮੁਲਾ- ਜਿਹੜੇ ਲੋਕ ਹੈ ਉਹਨਾਂ ਨੂੰ ਜਿਹੜੀ ਆ ਅ, ਵਧੀਆ ਸਹੂਲਤਾਂ ਮਿਲ ਸਕਣ। ਇਸੇ ਤਰ੍ਹਾਂ ਸਕੂਲਾਂ ਦੇ ਵਿੱਚ ਜਿਹੜੀਆਂ ਪੋਸਟਾਂ ਖਾਲੀ ਹੈ, ਉਹ ਪੋਸਟਾਂ ਜਿਹੜੀਆਂ ਭਰੀਆਂ ਜਾਣ। ਇਹ ਸਾਡੀਆਂ ਜਿਹੜੀਆਂ ਮੁੱਖ ਮੰਗਾਂ ਸੀ। ਸੋ ਮੇਰੇ ਨਾਲ ਅ, ਬਾਜ ਸਿੰਘ ਖਹਿਰਾ ਜੀ ਆ, ਉਹ ਆਪਣੀ ਜਿਹੜੀ ਆ ਅ, ਗੱਲ ਕਰਨਗੇ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।